ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰੜਕਾ ਲਿਆ ਦੇ, ਉਧਰ ਤੁਰੀ ਜਾਂਦਾ।
ਕਿੱਥੋਂ?
ਉਧਰੋਂ ਰੜਕਾ ਵੱਡਾ, ਮੈਂ ਇੰਨਾ ਕੁ ਇਕੱਠਾ ਕਰ ਦੂੰ।
ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦਾ ਹੈਗਾ, ਸਾਢੇ ਸੱਤ ਪੌਣੇ ਅੱਠ ਦਾ ਟਾਈਮ ਹੈਗਾ ਤੇ ਤੁਹਾਨੂੰ ਪਤਾ ਹੀ ਹੈ ਆਪਾਂ ਧੁੱਪਾਂ ਪੈਣ ਕਰਕੇ ਮਿਸਤਰੀ ਲਾਇਆ ਤੀ। ਕੱਲ ਦਾ ਮਿਸਤਰੀ ਲੱਗਿਆ, ਧੁੰਦਾ ਧਾਰੀ ਹੋਈ ਪਈ। ਕੱਲ ਬਹੁਤ ਧੁੰਦ ਪੈ ਗਈ, ਅੱਜ ਬਹੁਤ ਧੁੰਦ ਪੈ ਗਈ। ਤੁਹਾਨੂੰ ਕੈਮਰੇ 'ਚ ਦੀਸਦੀ ਹੋਊ, ਹੁਣ ਤਾਂ ਥੋੜੀ ਜਿਹੀ ਘਟ ਗਈ ਹੈ। ਤੇ ਇਹ ਤਾਂ ਮੈਂ ਸੰਭਰ ਦੂੰਗੀ, ਇਧਰੋਂ ਤੂੰ ਸੰਭਰ ਦੇ। ਤੇ ਹੁਣ ਆਪਾਂ ਕਰਦੇ ਹਾਂ ਜੀ ਸਵੇਰ ਦੇ ਕੰਮ ਸ਼ੁਰੂ। ਤੇ ਆਪਣੀ ਸੱਤ ਤੁਹਾਨੂੰ ਰਾਤ ਵੀ ਦਿਖਾਈ ਸੀ, ਬਹੁਤ ਉੱਚੀ ਹੋ ਗਈ। ਦੋ ਰਦੇ ਆਉਣਗੇ ਹਜੇ ਹੋਰ,
ਹਾਂ, ਆਉਣਗੇ ਦੋ।
ਦੋ ਜਾਂ ਤਿੰਨ ਰਦੇ ਹੋਰ ਆਉਣਗੇ, ਕਿਉਂਕਿ ਫਿਰ ਰੋਜ਼-ਰੋਜ਼ ਹਨਾ ਆਪਾਂ ਤੋਂ ਢਾਹੀ ਦਾ ਨਹੀਂ ਤੋਂ ਇੱਟ ਸੀਮੈਂਟ ਲੇਬਰ ਦਾ ਖਰਚਾ ਬਹੁਤ ਪੈ ਜਾਂਦਾ। ਢਾਉਣ ਨਾਲ ਫਿਰ ਨੀਵਾਂ ਹੋ ਜਾਂਦਾ, ਫਿਰ ਢਾਉਣਾ ਪੈਂਦਾ ਹਨਾ। ਤੇ ਆਪਾਂ ਜੀ ਕਰਦੇ ਹਾਂ ਸਵੇਰ ਦੇ ਕੰਮ। ਸਰਦਾਰ ਜੀ ਜੋ ਵੀ ਆਪਣੇ ਦਿਹਾੜੀਏ ਪੁੱਛੇ ਹੋਏ ਨੇ, ਉਹਨਾਂ ਦੇ ਆਉਂਦਿਆਂ ਨੂੰ ਹਨਾ ਜਿੰਨਾ ਕੁ ਕੰਮ ਉਹਨਾਂ ਤੋਂ ਨਿਬੜਦਾ ਉਹ ਨਿਬੇੜ ਲੈਣਗੇ ਤੇ ਅਸੀਂ ਕਰਦੇ ਹਾਂ ਆਪਦੇ ਕੰਮ। ਤੇ ਹਜੇ ਮੱਝਾਂ ਅਸੀਂ ਅੱਧਾ ਘੰਟੇ ਨੂੰ ਕੱਢਾਂਗੇ, ਹਜੇ ਠੰਡ ਹੈਗੀ ਥੋੜੀ ਜੀ। ਤੇ ਅੱਜ ਮਸਤੂਆਣਾ ਦਾ ਦੂਜਾ ਦਿਨ ਹੈਗਾ, ਕਿਉਂਕਿ ਤਾਂ ਵੀ ਲਾਸਟ ਲਾਸਟ ਦਿਨ ਹੈਗਾ, ਤਾਂ ਕਰਕੇ ਫਿਰ ਹਨਾ ਮੇਲੇ ਵੇਲੇ ਹੁੰਦਾ ਗਾ ਕਿਣਮਣ ਕਣੀ ਜੀ ਵੀ ਸਾਨੂੰ ਸ਼ੱਕ ਪਈ ਸਵੇਰੇ, ਜਿਵੇਂ ਕੋਈ ਕੋਈ ਕਣੀ ਵੀ ਡਿੱਗਦੀ ਹੁੰਦੀ ਹੈਗੀ, ਪਤਾ ਨਹੀਂ ਧੁੰਦੀ ਡਿੱਗਦੀ ਸੀਗੀ।
ਤੀਜਾ ਲਾਸਟ ਅੱਜ।
ਤੇ ਬਾਕੀ ਭੈਣਾਂ ਪੁੱਛਦੀਆਂ ਨੇ, ਕਹਿੰਦੀਆਂ ਦੀਦੀ ਤੁਸੀਂ ਕੈ ਸੂਟ ਬਦਲਦੇ ਹੋ ਵੀਡੀਓ 'ਚ? ਕੈ ਸੂਟ ਵੀ ਨਹੀਂ ਬਦਲਦੀ ਮੈਂ, ਦੇਖੋ ਜੀ ਹਨਾ ਸੂਟ ਤਾਂ ਮੈਂ ਦੋ ਤਾਂ ਰੋਜ਼ ਹੋ ਹੀ ਜਾਂਦੇ ਨੇ ਮੇਰੇ। ਮੱਝਾਂ ਸਾਹਮਣੇ ਗੋਹਾ ਗੂਹਾ ਲੱਗ ਜਾਣਾ, ਦੋ ਤਾਂ ਮੈਂ ਬਦਲਦੀ ਬਦਲਦੀ ਹਾਂ। ਤੀਜਾ ਇਸ ਤਰ੍ਹਾਂ ਹੋ ਜਾਣਾ ਜਿਵੇਂ ਕਿਸੇ ਦੇ ਹੁਣ ਪ੍ਰੋਗਰਾਮ ਨੇ ਰੋਜ਼ ਹੀ ਹਨਾ, ਕਿਸੇ ਦੇ ਭੋਗ ਆ, ਕਿਸੇ ਦੇ ਦੁੱਖ, ਕਿਸੇ ਦੇ ਸੁੱਖ, ਕਿਸੇ ਦੇ ਕੱਪੜੇ ਦੇਖਣ ਜਾਣਾ, ਕਿਸੇ ਦੇ ਲੀੜਾ ਦੇਖਣ ਜਾਣਾ। ਪਿੰਡਾਂ 'ਚ ਜਿਹੜਾ ਇਹ ਰੀਤੀ ਰਿਵਾਜ ਆ ਹਨਾ, ਜੇ ਜਾਂਦੇ ਆਪਾਂ ਫਿਰ ਕੱਪੜਾ ਲੀੜਾ ਬਦਲ ਕੇ ਜਾਂਦੇ ਹਾਂ। ਫਿਰ ਆਉਂਦਿਆਂ ਨੂੰ ਵੀਡੀਓ ਬਣਾਉਣੀ ਹੁੰਦੀ ਆ, ਫਿਰ ਮੈਨੂੰ ਐਂ ਹੁੰਦਾ ਵੀ ਚੱਲ ਮੈਂ ਐਂ ਬਣਾ ਲਾਂ ਕੱਪੜੇ। ਤਾਂ ਮੇਰੇ ਦੋ ਸੂਟ ਹੀ ਬਦਲਦੀ ਹਾਂ ਰੋਜ਼, ਬਾਹਲੇ ਨਹੀਂ ਬਦਲਦੀ। ਤੇ ਸੌਲ ਮੇਰੇ ਕੋਈ ਐਂ ਪਤਾ ਨਹੀਂ, ਸਟਾਲ ਸੁਖਮਨ ਹੋਰਾਂ ਦੇ ਵੀ ਕੀਲੇ ਟੰਗੇ ਪਏ ਹੁੰਦੇ ਨੇ ਤੇ ਮਾਫਰਲ ਜੇ ਬੰਨ ਕੇ ਰੱਖਦੀਆਂ, ਜਦੋਂ ਆਪਾਂ ਵੀਡੀਓ ਬਣਾਉਣੇ ਕਦੇ ਕੋਈ ਗੱਲ 'ਚ ਪਾ ਲੈਣੀ, ਕਦੇ ਕੋਈ ਗੱਲ 'ਚ ਪਾ ਲੈਣੀ ਆ। ਕਦੇ ਸੁਖਮਨ ਵਾਲਾ ਹੱਥ 'ਚ ਆ ਜਾਣਾ, ਕਦੇ ਮੇਰੇ ਵਾਲਾ ਹੱਥ 'ਚ ਆ ਜਾਣਾ, ਕਦੇ ਬੀਬੀ ਵਾਲਾ ਵੀ ਹੱਥ 'ਚ ਆ ਜਾਣਾ। ਜਿਹੜਾ ਹੱਥ 'ਚ ਆ ਜਾਣਾ ਉਹੀ ਲੈ ਲੈਣੇ ਆ। ਸਾਨੂੰ ਐ ਨਹੀਂ ਹੈਗਾ ਆਹ ਤੇਰਾ ਆਹ ਮੇਰਾ, ਜਿਹੜੀ ਵੀ ਚੀਜ਼ ਹੱਥ 'ਚ ਆ ਜਾਂਦੀ ਉਹੀ ਲੈ ਲੈਣੇ ਆ। ਤੇ ਐਂ ਸਾਡੇ ਚੱਪਲਾਂ ਦਾ ਕੰਮ ਹੈਗਾ, ਚੱਪਲਾਂ ਚਾਰਾਂ ਦੀਆਂ ਹੈਗੀਆਂ ਨੇ ਅੱਡੋ ਅੱਡ, ਕਿਉਂ ਹੁਣ ਬੂਟ ਪਾਏ ਹੋਏ ਨੇ, ਜਿਹੜੀਆਂ ਮੂਹਰੇ ਨਹਾਉਣ ਵੇਲੇ ਮੂਹਰੇ ਆ ਜਾਂਦੀਆਂ ਨੇ ਜਿਹਦੀਆਂ ਉਹੀ ਪਾ ਲੈਂਦੇ ਨੇ।
ਲੋ ਜੀ, ਮੈਂ ਤੁਹਾਨੂੰ ਦੱਸ ਦਿੱਤਾ, ਆਪਾਂ ਅੱਜ ਸਾਗ ਬਣਾਵਾਂਗੇ। ਬਹੁਤ ਟਾਈਮ ਹੋ ਗਿਆ ਨੇ ਹਨਾ, ਕਈ ਬੰਦੇ ਹੁੰਦੇ ਨੇ, ਫਿਰ ਦਾਲਾਂ ਸਬਜ਼ੀਆਂ ਨਾਲ ਸਰਦਾ ਜਾਂ ਨਹੀਂ ਹੈਗਾ। ਸਾਗ ਦਾ ਖੁੱਲ੍ਹਾ ਜਿਹਾ ਪਤੀਲਾ ਬਣਾ ਲਾਂਗੇ, ਦੋ ਡੰਗ ਲੰਘ ਜਾਣਗੇ। ਤੇ ਅੱਜ ਬਹੁਤ ਸਾਰੇ ਕੰਮ ਕਰਨ ਵਾਲੇ ਨੇਗੇ। ਤੇ ਸਰਦਾਰ ਜੀ ਕੀ ਕੰਮ ਕਰਦੇ ਨੇ ਤਾਂ ਹੁਣ ਦਿਖਾਉਣੇ ਦਾ ਕੈਮਰਾ ਚੇਂਜ ਕਰਕੇ। ਬੀਬੀ ਝਾੜੂ ਲਾਉਣੇ, ਮੈਂ ਵੀ ਇੱਥੇ ਲਾਉਣੀ ਆ ਝਾੜੂ। ਤੁਲਸੀ ਦੇ ਪੱਟ ਕੇ ਬੂਟੇ ਉਧਰ ਲਾਉਣੇ ਆਂਗੇ, ਕਿਉਂਕਿ ਇੱਥੇ ਫਰਸ਼ ਲੱਗ ਜੂ ਬਰਾਂਡੇ 'ਚ। ਆਹ ਰੋੜੀ ਜੀ ਨਾਲ ਹੁੰਦੀ, ਉਹਨਾਂ ਨੂੰ ਕਹਿ ਰਿਹਾ ਕਰ ਜਦੋਂ ਵਿਹਲੇ ਹੁੰਦੇ ਨੇ, ਕਿ ਚੱਕ ਕੇ ਉੱਥੇ ਸੁੱਟ ਦੋ ਨੀਵੇਂ ਥਾਵੇਂ।
ਹਾਂ, ਪਟਨਾ ਦਾ ਕੋਈ ਥੱਲੇ ਵਾਲਾ ਕੁਲਵੀਰ?
ਕੀ ਹੋਰ ਉਹ ਵੀ ਢਾਉਣਾ ਪਊਗਾ, ਓਟਾ ਵੀ ਢਾਉਣਾ ਪਊਗਾ।
ਹਾਂ, ਪਟਨਾ ਪਊ। ਆਹਾ।
ਆ ਇੱਥੋਂ ਨੀ ਨਿੰਮ ਕੋਲ ਦੀ ਬਾਹਰ ਨਿਕਲੂਗਾ।
ਇਹ ਤਾਂ ਉੱਥੇ ਚੱਕ ਲਿਓ।
ਹਾਂ, ਉੱਪਰ ਜਗ੍ਹਾ ਕਰ ਦਾਂਗੇ ਦੋ ਇੱਟਾਂ ਦੀ ਹੈ,
ਪੱਟਣੀ ਪਊ ਸਾਰੀ। ਇਹ ਤਾਂ ਪੱਟਣਾ ਪਊ।
ਉੱਪਰ ਇੱਟਾਂ ਹੀ ਲਵਾ ਲਾਂਗੇ ਦੋ।
ਐ ਨਹੀਂ ਪਤਾ ਇੱਧਰੋਂ ਵੀ ਰਾਹ ਕਰਨਾ ਪਵੇ ਢਾਹ ਕੇ।
ਹੋਰ ਕਰਨਾ ਤਾਂ ਪਊਗਾ ਜੀ, ਫਿਰ ਨੌ ਦਸ ਫੁੱਟ ਤਾਂ ਇੱਥੇ ਹੀ ਆ ਜਾਊਗਾ ਜੀ ਗੱਡੀ ਦਾ। ਫਿਰ ਇੰਨੇ ਕੁ ਥਾਂ 'ਚ ਕਿਵੇਂ ਲੰਘਾਂਗੇ ਆਪਾਂ?
ਦਸ ਨਹੀਂ ਐ, ਇਹਨੂੰ ਸੋਲਾਂ ਫੁੱਟ ਹੈ।
ਫੇਰ ਸੋਲਾਂ ਫੁੱਟ ਆਪਾਂ ਨੂੰ ਤਾਂ ਇੱਥੇ ਬਾਹਰ ਕਰਨਾ ਪਊਗਾ ਤਖਤਿਆਂ ਕੋਲੇ।
ਨਿੰਮ ਨਾ ਵੱਢਣਾ ਭਾਈ।
ਹੈ।
ਮੈਨੂੰ ਰਾਤ ਮੈਂ ਕਹਿੰਦਾ ਨਿੰਮ ਵੱਢਣਾ ਪਊ।
ਨਹੀਂ ਨਹੀਂ ਨਹੀਂ,
ਹੈ, ਇੱਕ ਅੱਧਾ ਡਾਣ ਤਾਂ ਵੱਢਣਾ ਪਊ, ਸੱਤ ਚਾਊ।
ਦੇਖੋ,
ਸੱਤ ਚ ਨਹੀਂ ਆਉਂਦਾ, ਐਡੀ ਦੂਰ ਨਹੀਂ ਆਉਂਦਾ।
ਸੱਤ ਐਡੀ ਦੂਰ ਨਹੀਂ ਆਉਂਦੀ, ਸੱਤ ਤਾਂ ਇੱਥੇ ਆਊਗੀ, ਆਹ ਓਟੇ ਕੋਲ ਨਹੀਂ ਆਊ ਹਨਾ। ਆਇਰੀ ਸੇਧ ਨੂੰ ਆਊ ਆ।
ਤੋਰੇ
ਥੋੜਾ ਘੰਟਾ ਚਕਾਉ ਦਾ ਡਾਣੀ ਵੱਢਣੇ ਪੈਣਗੇ।
ਇੱਥੇ ਆਊ ਬਸ, ਇੰਨਾ ਕੀ ਲੈਣਾ ਪੂਰੇ ਆਊ।
ਹਾਂ, ਆ ਰੇ ਇੰਨਾ ਕਾ ਆ ਇੱਥੇ ਆਜੂ ਸੱਤ, ਜਿੱਥੇ ਮੈਂ ਖੜੀ ਆ।
ਫਿਰ ਆਹ ਡਾਣੀ ਸਾਰੇ ਵੱਢਣੇ ਪੈਣਗੇ।
ਸਰਦਾਰ ਜੀ ਦੀ ਸੇਧ ਨੂੰ ਆਜੂ ਸੱਤ ਇੱਥੇ ਤੱਕ ਆ, ਓਟਾ ਤਿੱਕ ਇੱਥੇ ਤੱਕ ਆਜੂ, ਇੱਥੇ ਤੱਕ ਆਜੂਗੀ। ਫਿਰ ਇੱਥੇ ਬਾਹਰ ਭੰਨਣਾ ਪਊਗਾ ਆਪਾਂ ਨੂੰ। ਚਲੋ ਦੇਖਦੇ ਆ, ਗੱਡੀ ਬਾਹਰੇ ਕੱਢ ਲਓ, ਕੱਲ ਨੂੰ ਵਿਆਹ ਜਾਣਾ, ਫੇਰ ਨਹੀਂ ਉਹ ਹੋਣਾ।
ਉਹ ਨਹੀਂ ਨਿਕਲਦੀ ਤਾਂ ਕੰਧ ਨਿਕਲ ਗਈ, ਚਾਹੇ ਨਾ ਵਿਆਹ ਜਾਣਾ ਫਿਰ ਕੀ ਨਿਕਲ ਜੂ ਉਹ।
ਹਾਂ, ਫਿਰ ਕੰਧ ਨਿਕਲ ਗਈ, ਓਟਾ ਭੰਨਣਾ ਪਊ ਸਾਰਾ ਧੁਰ ਤੱਕ ਤਾਂ ਹੀ ਤੱਕ।
ਉਹਦਾ ਹੁਣੀ ਤਾਂ ਹੀ ਦਾ ਇੱਟਾਂ ਚੱਕਦਾ ਕੱਢਣ ਦਾ ਮੇਰਾ ਮੈਂ।
ਲੋ ਜੀ, ਗੱਡੀ ਗੁੱਡੀ ਬਾਹਰੇ ਕੱਢਦੇ ਆ ਆਪਾਂ, ਕਰਦੇ ਆ ਕੰਮ।
ਨਹੀਂ ਜਦੋਂ ਕੰਧ ਨਿਕਲ ਗਈ ਫਿਰ ਕੀ ਨਿਕਲ ਜੂ ਉਹ।
ਤੇ ਇਸ ਤਰ੍ਹਾਂ ਵਿਹੜਾ ਹੋ ਗਿਆ। ਰਾਤ ਇੱਟਾਂ ਦੀ ਟਰਾਲੀ ਆਈ ਹੈ, ਸਾਨੂੰ ਆਏ ਤੀ ਵੀ ਦੋ ਹਜ਼ਾਰ ਇੱਟ ਨਾਲ ਸਰਜੂ। ਦੋ ਹਜ਼ਾਰ ਇੱਟ ਕੱਲ ਮੰਗਾਈ ਹੈ, ਹਜੇ ਇਹਦੇ ਨਾਲ ਨਹੀਂ ਸਰਨਾ, ਵਿੱਚ ਕਿਉਂ ਫਰਸ਼ ਲਾਵਾਂਗੇ, ਮਤਲਬ ਫੇਰ ਇੱਟ ਲਿਆਉਣੀ ਪਊਗੀ।
ਕਿੱਥੇ ਆ ਕੁਲਵੀਰ?
ਲੋ ਜੀ, ਆਪਣਾ ਅੱਜ ਭਾਂਡਿਆਂ ਦਾ ਟਿਕਾਣਾ ਵੀ ਬਦਲ ਗਿਆ, ਚੁੱਲ੍ਹੇ ਦਾ ਟਿਕਾਣਾ ਵੀ ਬਦਲ ਗਿਆ। ਚੁੱਲ੍ਹਾ ਉੱਥੇ ਸੀ, ਇੱਥੇ ਰੱਖ ਲਿਆ ਤੇ ਰੋਟੀ ਖਾ ਲਈ ਹੈ, ਉਹ ਓਟਾ ਵੀ ਦੇ ਦਿੱਤਾ ਹੈਗਾ। ਤੇ ਆਪਣਾ ਕੰਮ ਵਧੂਗਾ ਹੀ ਲੱਗਦਾ, ਹੁਣ ਘਟਦਾ ਨਹੀਂ ਹੈਗਾ ਟੁੱਟਣਾ। ਚਲੋ ਹਨਾ, ਤੇ ਆਪਾਂ ਟੱਬ 'ਚ ਹੀ ਅੱਜ ਭਾਂਡੇ ਧੋਵਾਂਗੇ, ਕਿਉਂਕਿ ਭਾਂਡੇ ਵੀ ਜ਼ਿਆਦੇ ਨੇਗੇ। ਟੱਬ ਭਰ ਲਿਆ ਪਾਣੀ ਦਾ, ਦੋ ਬਾਲਟੀਆਂ ਪਾ ਲਈਆਂ, ਇੱਕ ਤੱਤੇ ਇੱਕ ਠੰਡੇ ਦੀ। ਪਹਿਲਾਂ ਸਾਰੇ ਭਾਂਡੇ ਮੈਂ ਧੋ ਲਏ ਸੀ, ਇਕੱਠੇ ਧੋ ਕੇ ਰੱਖ ਲਏ। ਹੁਣ ਆਪਾਂ ਮਾਂਜ ਲਾਂਗੇ, ਮਾਂਜ ਕੇ ਫਿਰ ਆਪਾਂ ਬਣਾਉਣੀ ਆ ਦਸ ਵਾਲੀ ਚਾਹ। ਤੁਹਾਨੂੰ ਪਤਾ ਹੀ ਹੈ, ਜਦੋਂ ਹੁਣ ਘਰੇ ਕੰਮ ਚੱਲਦਾ ਹੋਵੇ ਫਿਰ ਤਾਂ ਸਾਰਾ ਦਿਨ ਚੁੱਲ੍ਹਾ ਹੀ ਲੋਟ ਆਉਂਦਾ। ਤੇ ਹਜੇ ਤਾਂ ਗੈਸ ਗੂਸ ਸਾਫ਼ ਕਰਨ ਵਾਲਾ ਰਹਿੰਦਾ ਹੈਗਾ। ਨੇ ਮੈਂ ਚਾਹ ਬਣਾ ਲੂੰਗੀ, ਨੇ ਗੈਸ ਸਾਫ਼ ਕਰ ਲੂੰਗੀ। ਪਹਿਲਾਂ ਭਾਂਡੇ ਦਾ ਕੰਮ ਨਿਬੇੜ ਲੂੰਗੀ।
ਉਹ ਭਾਂਡੇ ਟੂਟੀ ਕੋਲੇ ਅੱਜ ਬਾਹਲਾ ਤਾਂ ਚਲਕਾਣ ਜੰਮਿਆ ਪਿਆ ਸੀਗਾ ਇੱਥੇ। ਚੱਲ ਹੁਣ ਦਸ ਵਾਲੀ ਚਾਹ ਵਾਲੇ ਭਾਂਡੇ ਮਾਂਜ ਕੇ ਇੱਕ ਬਾਹਰ ਪਾਣੀ ਦੀ ਬਾਲਟੀ ਡੋਲ ਕੇ ਮਾਂਜਾ ਮਾਰ ਦੂੰਗੀ।
ਕੋਈ ਨਹੀਂ ਖੜਦਾ ਹਜੇ ਤੂੰ ਉੱਥੇ ਸਿੱਟਣਾ।
ਇੱਥੇ ਪਾਈਪ ਦੱਬੀ ਹੋਈ ਹੈ, ਪਾਣੀ ਬਾਹਰ ਹੀ ਜਾਂਦਾ ਆਪਾਂ ਨੂੰ।
ਓਏ ਤੁਸੀਂ ਰਾਤ ਵਾਲੇ ਨੇ ਉਹ ਹੁਣ ਫੇਰ ਪਾ ਗਿਆ ਇਹਦੇ ਲੱਡੂ ਲੱਡੂ ਪਾ ਕੇ ਗਿਆ ਇਹਦੇ ਲੱਡੂ ਕਾਕਾ ਨੂੰ ਲੱਡੂ ਦੇ ਕੰਮ ਕਰਤਰਾ ਪਰ ਤੇਰਾ ਕੰਮ
ਉਸ ਦਿਨ ਬਣਾਇਆ। ਤੈਨੂੰ ਵੀ ਖੰਘ ਹੋ ਗਈ ਹੈ। ਇੱਕ ਸੀਸੀ ਹੋਰ ਮੰਗਾਉਂਗੀ ਖੰਘ ਵਾਲੀ।
ਇਹ ਤਾਂ ਆਪੇ ਠੀਕ ਹੁੰਦੀ ਹੁੰਦੀ ਖੰਘ ਤਾਂ।
ਹੈਂ,
ਖੰਘ ਤਾਂ ਆਪੇ ਠੀਕ ਹੁੰਦੀ ਹੁੰਦੀ ਆ।
ਕੀ ਹੋ ਗਿਆ?
ਮੈਂ ਕਿਹਾ ਇੱਥੇ ਬਹਿ ਜਾ।
ਕਿਹਨੂੰ? ਉਹਨੂੰ
ਇਹਨੂੰ ਕਹਿੰਦੀ ਮੈਂ ਕਮਨ ਨੂੰ।
ਬਸ ਮਾਂਜ ਭਾਂਡੇ ਮੋਟੇ ਮੋਟੇ ਰਹਿ ਗਏ, ਮਗਰੋਂ ਮਾਂਜ। ਨਿੱਘਾ ਨਿੱਘਾ ਪਾਣੀ।
ਲੱਕੜਾਂ ਲਿਆ ਦੇ,
ਕੀ ਹੋ ਗਿਆ?
ਲੱਕੜਾਂ ਲਿਆ ਦੇ।
ਲੋ ਜੀ, ਆਪਾਂ ਨੇ ਸਾਗ ਧਰ ਲਿਆ ਬੀਬੀ ਨੇ ਮੈਂ ਤੇ ਭੈਣ ਕਹਿੰਦੇ ਨੇ ਬਸ ਆਹ ਹੁਣ ਕੰਮ ਕਰਕੇ ਮੈਂ ਸਾਫ਼ ਧੋਤੇ ਕੱਪੜੇ ਪਾ ਲਏ। ਹੁਣ ਕੱਲ ਨੂੰ ਇਹਨਾਂ ਨੂੰ ਫੇਰ ਕੇਰਾਂ ਵੀਡੀਓ ਜਿਹੜੇ ਆ ਇੱਕ ਦੋ ਕਲਿੱਪਾਂ ਬਣੀਆਂ ਇਸੇ ਕੱਪੜਿਆਂ 'ਚ ਬੰਨ੍ਹ ਕੇ ਨਹਾ ਕੇ ਫਿਰ ਧੋਤੇ ਕੱਪੜੇ ਪਾ ਲੂੰ। ਦੋ ਸੂਟ ਤਾਂ ਹੋ ਹੀ ਜਾਂਦੇ ਨੇ ਰੋਜ਼। ਲੋ ਜੀ, ਆਪਾਂ ਸਾਗ ਰਿੱਝੀ ਜਾਂਦਾ ਵਾ ਤੇ ਇਹਦੇ ਵਿੱਚ ਲਸਣ, ਅਦਰਕ, ਪਿਆਜ਼ ਕੁੱਟ ਕੇ ਪਾਤਾ। ਹਲਦੀ ਵੀ ਪਾਤੀ ਵੀ, ਹਲਦੀ ਪਾਤੀ, ਹਲਦੀ ਵੀ ਪਾਤੀ, ਨੂਣ ਤੇ ਮਿਰਚ ਰਹਿ ਗਿਆ।
ਹੈਂ? ਹਾਂ, ਸਾਰਾ ਕੁਝ ਪਾ।
ਤੇ ਮਿਰਚਾਂ ਸਾਡੇ ਪਿਹਾਉਣ ਵਾਲੀਆਂ ਨੇਗੀਆਂ। ਬੀਬੀ ਨੂੰ ਕਿਹਾ ਮੈਂ ਮਾਸੀ ਕਿਉਂ ਲਿਆ, ਅੱਜ ਹੀ ਵਾਰ ਹੁੰਨੀ ਔਖਾ ਹੋ ਜੂ ਸਾਨੂੰ, ਉਤਰੀ ਜਾਣਾ ਪਊਗਾ। ਕੱਲ ਦੇ ਹੀ ਕਈ ਵਾਰਾਂ ਉਤਰੀ ਜਾਈ ਜਾਂਦੇ। ਤੇ ਸਾਗ ਰਿੱਝੀ ਜਾਂਦਾ। ਸਰਦਾਰ ਜੀ ਗਏ ਹੋਏ ਨੇ ਸਾਡੇ ਇੱਥੇ ਘਰਾਂ 'ਚ ਮਹੂਰਤ ਆ ਦੁਕਾਨ ਦੀ, ਉਹਨਾਂ ਨੇ ਨਵੀਂ ਦੁਕਾਨ ਕੀਤੀ ਆ ਫੀਡ ਦੀ ਤੇ ਉੱਥੇ ਗਏ ਹੋਏ ਨੇਗੇ ਹੈ ਨੇਗੇ।
ਕਿੰਨਾਂ ਨੇ ਕੀਤੀ ਆ?
ਤੇ ਆਪਣਾ ਇੱਧਰੋਂ ਓਟਾ ਢਾਹ ਦਿੱਤਾ, ਦਿਖਾਈ ਇੱਧਰੋਂ।
ਸਾਰਾ ਟੀਪੀ ਤੇ ਘਟਾਤਾ। ਦੇਖੋ ਕਿੱਥੋਂ ਨੀ ਬਾਹਰ ਕੱਢਣਗੇ ਭਾਈ। ਇੱਧਰ ਨੇ ਕੁੱਟ ਕੇ ਹੁਣ ਇੱਧਰਲੀ ਕੰਧ ਕੱਢਣਗੇ। ਸਿੱਧੀ ਤਾਂ ਹੋ ਗਈ ਕੰਪਲੀਟ, ਸਾਰੀ ਕੰਧ ਪੂਰੀ ਹੋ ਗਈ ਤੇ ਇੱਧਰਲੀ ਹੁਣ ਟੇਢੀ ਕੱਢਣਗੇ, ਫਿਰ ਵਿਚਾਲ ਦੀ ਕੱਢਣਗੇ। ਜਿਵੇਂ ਜਿਵੇਂ ਵੀ ਹਨਾ ਹੋਇਆ ਕਰਨਗੇ, ਤੁਹਾਨੂੰ ਦਿਖਾਵਾਂਗੇ। ਤੇ ਅੱਜ ਹੀ ਉਹ ਹੋ ਗਿਆ, ਕਹਿੰਦੇ ਨੇ ਚੱਕਵੇਂ ਚੁੱਲ੍ਹੇ ਦੀ ਐ ਮੌਜ ਐ। ਚੁੱਲ੍ਹੇ ਦੀ ਤਾਂ ਚੱਕਵੇਂ ਦੀ ਮੌਜ ਐ, ਪਰ ਬੰਦੇ ਦੀ ਬੰਦਾ ਚੱਕਵਾਂ ਨਾ ਹੋਵੇ, ਕਹਿੰਦੇ ਹੁੰਦੇ ਨੇ ਨਾ, ਬੰਦੇ ਚੱਕਵੇਂ ਦਾ ਔਖਾ ਹੋ ਜਾਂਦਾ, ਚੁੱਲ੍ਹੇ ਚੱਕਵੇਂ ਦਾ ਵੀ ਸਰ ਜਾਂਦਾ। ਸਾਗ ਰਿੱਝੀ ਜਾਂਦਾ। ਆਪਾਂ ਅੱਜ ਬਣਾਵਾਂਗੇ ਰੋਟੀ, ਬਣਾਵਾਂਗੇ ਆਪਾਂ ਗੋਭੀ ਆਲੂ ਮੂੰਗੀ ਦੀ ਸਬਜ਼ੀ। ਸਾਰਾ ਸਾ ਦੋ ਤਿੰਨ ਸਬਜ਼ੀਆਂ ਬਚੀਆਂ ਪਈਆਂ ਨੇ। ਮਿਰਚ ਪੀਜੇ ਨੂੰ ਘੈਂਟ ਪਰੌਂਠੇ ਬਣਾ ਕੇ ਦਿਖਾਵਾਂਗੇ ਤੁਹਾਨੂੰ। ਮਿਰਚ ਸਾਰੇ ਪਾਸੇ ਦੇ। ਦੁਪਹਿਰੇ ਪਰੌਂਠੇ ਬਣਨਗੇ। ਬਸ ਮੇਰੇ ਕੱਪੜੇ ਪਾਏ ਪਏ ਨੇ ਮਸ਼ੀਨ 'ਚ, ਧੋ ਦਈਏ, ਧੋ ਕੇ ਫਿਰ ਆਪਾਂ ਪਰੌਂਠੇ ਲਈ ਤਿਆਰੀ ਕਰਦੇ ਹਾਂ। ਠੀਕ ਹੈ ਜੀ।
ਇੰਨਾ ਕੁ ਪਾਣੀ ਬਹੁਤ ਹੋਣਾ।
ਹਾਂ ਯਾਰ ਹੈਗਾ, ਬਸ ਫਿਰ ਬਾਹਲਾ ਹੋ ਜੂ।
ਮੇਥੇ ਚ ਪਾਉਣਾ। ਸਾਰਾ ਬਣਾ ਪਾਣੀ ਢਿੱਲਾ ਹੋ ਜੂ।
ਮੈਂ ਕਿਹੜਾ ਪਾਣੀ ਪਾਉਂ, ਲੋੜ ਤੀ ਪਾਉਂ ਪਾਣੀ।
ਨਾ ਦੇਖ ਲਈ।
ਲੋ ਜੀ, ਆਪਣੇ ਕੋਲ ਸਬਜ਼ੀਆਂ ਬਚੀਆਂ ਹੋਈਆਂ ਦੀਆਂ, ਆਪਾਂ ਸਬਜ਼ੀ ਬਚੀ ਹੋਈ ਵੇਸਟ ਨਹੀਂ ਜਾਣ ਦਿੰਦੇ, ਪਰੌਂਠਾ ਬਣਾਵਾਂਗੇ। ਪਹਿਲਾਂ ਮੈਨੂੰ ਐ ਕਿ ਮੈਂ ਕਿਹਾ ਘੱਟ ਨਾ ਹੋਵੇ, ਫਿਰ ਅੱਜ ਵਾਲੀ ਬਚ ਗਈ।
ਹੈ ਅੰਮਾ?
ਇਹ 'ਚ ਨੂਣ ਤੇ ਮਿਰਚ ਰਲਾ ਲਈ ਆਟੇ 'ਚ।
ਮੰਮਾ, ਜੇਠਾ ਲਾਲ ਹੋਰੇ ਪਤਾ ਇਹਨੂੰ ਕੀ ਕਹਿੰਦੇ ਹੁੰਦੇ ਨੇ?
ਹਾਂ ਹਾਂ, ਦੇਖ ਲਾ ਹੈ।
ਥਾਲੀ ਪੇਟ। ਥਾਲੀ ਪੇਟ, ਉਹ ਮਿਕਸ ਸਬਜ਼ੀਆਂ ਦਾ ਇਕੱਠਾ ਕਰਕੇ
ਹਾਂ,
ਆਟਾ ਬਾਹਲਾ ਭੈਣੇ, ਆਟਾ ਕੱਢ ਦੇ ਹਜੇ ਵੀ ਇੱਕ ਵਾਰ।
ਬਣਾਉਂਦੇ ਹੁੰਦੇ ਨੇ ਆਟੇ 'ਚ ਪਾ ਕੇ।
ਬਾਹਲਾ ਨਹੀਂ ਹੋਣਾ, ਪਾਏ ਤਾਂ ਜਾਣੇ ਨਹੀਂ। ਇਹ 'ਚ ਆਪਾਂ ਹਜੇ ਪਾਣੀ ਨਹੀਂ ਪਾਉਂਦੇ, ਬਚੀਆਂ ਹੋਈਆਂ ਸਬਜ਼ੀਆਂ ਦਾ ਹੈਗਾ ਉਹ। ਨੂਣ ਮਿਰਚ ਮੈਂ ਆਟੇ ਚ ਅੰਦਰੋਂ ਪਾ ਗਈ ਸੀ, ਆਟੇ ਦੇ ਸਵਾਦ ਅਨੁਸਾਰ। ਦੂਜਾ ਸਮਾਨ ਹੈਗਾ ਇਹਦੇ ਵਿੱਚ।
ਮੈਂ ਮੇਥੇ ਚੀਰ ਦਿੰਦੇ ਥੋੜੇ।
ਮਿਰਚ ਪਾਉਣੇ ਨੇ ਤੁਹਾਡੇ ਹੋਰ ਮਿਰਚਾਂ ਦੇ ਕਰੇ ਅੱਡ ਬਣਾ ਲਾਂਗੇ।
ਚੱਲ ਛੱਡ ਹੁਣ ਤਾਂ, ਤੂੰ ਕਿੱਥੇ ਧੋ ਸੌ ਕੁੱਟ।
ਲੈ ਭਾਈ ਜੇਠੇ ਹਾਲ ਹੋਰ ਹੀ ਕਿਹੜਾ ਜ਼ਿਆਦੇ ਖਾਂਦੇ ਨੇ ਪਰੌਂਠੇ, ਆਪਾਂ ਖਾ ਲਾਂਗੇ ਹਨਾ। ਜੇਠਾ ਲਾਲ ਬਾਹਲਾ ਦਿੱਤਾ ਵੀ ਪਾਣੀ।
ਪਾਦਾ ਵਿੱਚ ਇਹਦੇ ਇਹ ਤੇ ਹੋਰ ਧਰ ਦੇ।
ਹੈਂ ਹਾਂ, ਥੋੜਾ ਜਿਹਾ ਮੈਨੂੰ ਦੇ ਦੇ। ਬਾਲਟੀ 'ਚ ਪਾ ਲਾਂਗੇ, ਬਾਲਟੀ 'ਚ ਪਈ ਹੈ ਪਾਣੀ।
ਲੈ ਲਓ।
ਹਾਂ,
ਮੈਂ ਤਾਂ ਭਰ ਕੇ ਭਾਈ ਹੋਇਆ।
ਹੋਰ ਬਿੰਦੇ ਬਿੰਦੇ ਉੱਥੇ ਬਰੇਤੀ 'ਚ ਪੈਰ ਲਿਬੜਦੇ ਨੇ। ਭਾਂਡਿਆਂ ਦਾ ਸਿਸਟਮ ਇੱਥੇ, ਚੁੱਲ੍ਹੇ ਦਾ ਇੱਥੇ, ਤੇ ਬਸ ਹੁਣ ਜਿੰਨੇ ਦਿਨ ਮਿਸਤਰੀ ਹੋਈ ਆ। ਸਾਨੂੰ ਤਾਂ ਟਾਈਮ ਦਾ ਵੀ ਨੀ ਪਤਾ ਲੱਗਦਾ।
ਪਾਪਾ ਜੀ ਦੇਖ।
ਪਾਪਾ ਤਾਂ ਕੁਰਸੀ ਤੇ ਬੈਠਾ ਮੌਜਾਂ ਨਾਲ। ਪਹਿਲਾਂ ਇੱਟਾਂ ਘੜਨ ਲੱਗਦੇ, ਫਿਰ ਹੁਣ ਹਟ ਹਟ ਗਿਆ ਹੈਂ। ਬਾਹਰ ਢਿੱਲਾ ਹੋ ਜਾਂਦਾ ਆਟਾ ਨੂਣ ਵਾਲਾ।
ਮੈਂ ਨਹੀਂ ਬਈ।
ਉਹ ਇਟਲੀ ਦੋ ਹਜ਼ਾਰ ਦੀ ਮੁੱਕੜ ਚੀਜ਼ ਹੁੰਦੀ ਨਾ। ਹਾਂ, ਦੋ ਹਜ਼ਾਰ ਖਾਈ ਹੋਈ ਹੈ। ਅੰਦਰ ਕਿਉਂ ਸਾਰੀ ਦੋ ਹਜ਼ਾਰ ਯਾਰ, ਤੁਸੀਂ ਕਹਿੰਦੇ ਸੀ ਸ਼ੀਸ਼ਾ ਤੋਂ ਤੂੰ ਇੱਥੇ ਸਾਢੇ ਪੰਜ ਸੌ ਲੱਗੀ ਹੈ ਕਿਤੇ ਕਾਹਦੇ ਸਾਢੇ ਪੰਜ ਸੌ ਲੱਗੀ ਹੈ। ਇਹ ਕਹਿੰਦਾ ਸਾਢੇ ਪੰਜ ਸੌ ਲੱਗੀ ਹੈ, ਘਰ ਗਏ ਲਗਾਤੇ ਹੋਰ ਗੇਂਦਾ ਚਾਹੇ।
ਬਣਦੇ ਨੇ ਪਰੌਂਠੇ, ਕਿਹੜਾ ਪੀਜ਼ਾ ਕਿਹੜਾ ਉਹ ਲੁਗਰ ਲੁਗਰ ਕਰਦੇ ਨੇ ਸਾਰੇ ਪਰੌਂਠੇ। ਜੇ ਇਸ ਤਰ੍ਹਾਂ ਬਚੀ ਖੁਚੀ ਸਬਜ਼ੀ ਦੇ ਤੁਸੀਂ ਪਰੌਂਠੇ ਬਣਾ ਕੇ ਖਾਓਗੇ, ਪੀਜ਼ਾ ਖਾਣਾ ਭੁੱਲ ਜਾਓਗੇ। ਠੀਕ ਹੈ ਜੀ, ਪੀਜ਼ੇ ਨੂੰ ਵਧੀਆ ਬਣਦੇ ਨੇ। ਆਪਣੇ ਬਣ ਗਏ, ਤਿੰਨ ਬੰਦੇ ਦੀ ਰੋਟੀ ਬਣ ਗਈ ਹੈ, ਤਿੰਨ ਚਾਰ ਦੀ ਰਹਿ ਗਈ ਹੈ ਬਸ। ਤੇ ਚਾਹ ਨਾਲ ਖਾ ਲੈਣਗੇ। ਜੇ ਚਟਣੀ ਖਾਣੀ ਹੋਊ ਚਟਣੀ ਵੀ ਪਈ ਹੈ, ਜੇ ਔ- ਔਲਾ ਅੱਧਾ ਖਾਣਾ ਹੋਊ ਉਹ ਵੀ ਪਿਆ ਹੈਗਾ, ਮਿਰਚ ਔਲਾ। ਤਾਂ ਹੀ ਆਪਾਂ ਚਾਰ ਤਾਜ਼ਾ ਪਾ ਲਿਆ ਸੀਗਾ। ਹੁਣ ਅੱਗ ਵਧੀਆ ਹੋ ਗਈ, ਜਰਕ ਜਰਕ ਹੋਰ ਪੱਕਣਗੇ ਛੇਤੀ। ਲੈ ਵੀ ਚਿਮਟਾ ਜਿਹਾ ਫੜਾ ਦੇ ਧਰ
ਮੇਰਾ ਢਾਈ ਮੋਟੀ ਲੱਗ।
ਨਹੀਂ ਰੋਟ ਹਾਂ, ਮਾਈਕਰੋ ਚ ਪਈ।
ਦਹੀਂ ਹੈਗੀ ਅੰਮੀ?
ਉਹ ਮੈਂ ਬਿੱਲੀ ਤੋਂ ਡਰਦੀ ਧਰ ਦੇਣੀ ਪੁੱਤ ਮਾਈਕਰੋ ਆ ਢੱਕਣ ਖੋਲ ਕੇ ਵੀ ਉਹ ਚ ਬਿੱਲੀ ਨਾ ਮੂੰਹ ਮਾ ਪਾ ਦੇ।
ਹੁਣ ਕੋਈ ਵਰਤਦਾ ਤਾਂ ਹੈ ਨਹੀਂ ਆਪਣੇ, ਲਿਆਤਾ ਪਿਆ ਬਸ।
ਲੈ ਜਦੋਂ ਹੁਣ ਚੀਜ਼ ਦੀ ਲੋੜ ਆ ਉਹ ਗਰਮ ਕਰ ਲੈਣੇ। ਹੁਣ ਵਰਤਣਾ ਕੀ ਹੈਗਾ ਉਹ ਚ? ਕੀ ਹੁਣ ਰੋਟੀਆਂ ਪੱਕਦੀਆਂ ਨੇ ਜਾਂ ਦ- ਦਾਲ ਬਣਦੀ ਹੈ ਜਾਂ ਸਬਜ਼ੀ ਬਣਦੀ ਹੈ ਜਾਂ ਸਾਗ ਬਣਦਾ?
ਗਿਆਰਾਂ ਵਜੇ ਇਹ ਵੇਲੇ ਭੱਜੇ ਸਾਡੇ, ਅਸੀਂ ਵੇਲੇ ਤੋਂ ਤਿੰਨ ਵਜੇ ਨਹੀਂ ਆ। ਇਹ ਗਿਆਰਾਂ ਵਜੇ ਭੱਜੇ
ਮੈਂ ਮੈਨੂੰ ਕਿਹਾ ਡੋਲੂ ਫੜਾ ਦੇ ਜੇ ਲੋੜ ਪਈ। ਦੇਸੀ ਘਿਓ ਵਾਲੇ ਪਰੌਂਠੇ ਪੋਲੇ ਪੋਲੇ।
ਹਾਂ, ਗਿਆਰਾਂ ਵਜੇ ਇਹ ਸਾਡੇ ਕੋਲ ਨਾਲ ਭੱਜੇ ਜਾਂਦੇ ਵੀ ਚੜਿਆ ਕੋਈ।
ਵਿੱਚ ਹੀ ਵੋਟਾਂ ਦੀਆਂ ਗੱਲਾਂ, ਵਿੱਚ ਹੀ ਘਰਾਂ ਦੀਆਂ ਗੱਲਾਂ।
ਮੈਂ ਫੱਟਾ ਕੰਮ ਆਲਾ ਵੀ ਨਿਬੜ ਗਿਆ ਤਾਂ ਗਏ ਘਰ ਖੇਡ ਕੇ ਮਾਜੇ। ਅਸੀਂ ਤਿੰਨ ਵਜੇ ਆਏ ਹਾਂ, ਤਿੰਨ ਵਜੇ ਆ ਕੇ ਅਸੀਂ ਵੋਟ ਪਾਉਣ ਲੱਗੇ ਲਾਈਟ ਚੋਂ।
ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇ। ਆਪਾਂ ਨੇ ਇੱਧਰ ਸਾਗ ਵੀ ਘੋਟ ਲਿਆ, ਬਹੁਤ ਸੋਹਣਾ ਬਣ ਗਿਆ, ਤੇ ਤੜਕਾ ਵੀ ਲਾ ਲਿਆ, ਘੋਟ ਵੀ ਲਿਆ। ਜਿਹੜਾ ਟਾਈਮ ਆ ਸਵਾ ਤਿੰਨ ਹੋ ਗਏ ਨੇ। ਹੁਣ ਦੇਖਦੇ ਹਾਂ ਜੀ, ਕੱਪੜਾ ਕੁੱਪੜਾ ਪ੍ਰੈਸ ਕਰਦੇ ਹਾਂ ਕੋਈ। ਕੱਲ੍ਹ ਨੂੰ ਵਿਆਹ ਜਾਣਾ ਹੈਗਾ ਦੋ ਤਰੀਕ ਆਪਣਾ, ਤੇ ਦੋ ਘੰਟੇ ਜਾ ਆਵਾਂਗੇ, ਮਿਸਤਰੀ ਲੱਗਿਆ ਹੋਇਆ ਹੈਗਾ ਹਨਾ। ਤੇ ਗਿਆਰਾਂ ਕੁ ਵਜੇ ਤੁਰ ਪਾਂਗੇ, ਬਾਰਾਂ ਵਜੇ, ਹੋਰ ਕੀ ਹੈ ਹਨਾ। ਤੇ ਕੰਮ ਚਲਾ ਜਾਂਗੇ ਘਰੇ, ਤੇ ਜਦੋਂ ਘਰੇ ਮਿਸਤਰੀ ਲੱਗਿਆ ਹੋਵੇ ਔਰਤ ਬਸ ਸਹੀ ਟਾਈਮ ਕੱਢਣਾ ਪੈਂਦਾ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਤੇ ਇੱਧਰ ਬੀਬੀ ਫੋਨ ਤੇ ਅਮਣੀ ਨਾਲ ਗੱਲਾਂ ਕਰੀ ਜਾਂਦੀ ਹੈਗੀ, ਦੱਸਦੀ ਹੈਗੀ ਹਨਾ ਵੀ ਦ- ਅਹ ਵੀਰਪਾਲ ਦੀ ਨਾਨੀ ਦੀ ਮੌਤ ਹੋ ਗਈ, ਇਸ ਕਰਕੇ ਵਿਆਹ ਸਾਰਿਆਂ ਨੇ ਹੀ ਜਾਣਾ ਸੀਗਾ ਤੇ ਇਕੱਠੇ ਚਲੋ ਜਾਵਾਂਗੇ ਤਾਂ ਹੁਣ ਵੀ ਹਨਾ। ਤੇ ਆਲੇ ਨੇ ਮਾਣ ਤਾਣ ਨਾਲ ਸੱਦਿਆ, ਚਲ ਘੱਟ ਟਾਈਮ ਲਾ ਆਵਾਂਗੇ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।